ਗੁਰੂ ਜੀ ਸਾਰਿਆਂ ਦੇ ਕਰਮਾਂ ਨੂੰ ਜਾਣਦੇ ਨੇ। ਵੇਖੋ, ਮਸੰਦਾਂ ਨੂੰ ਇਹ ਕੰਮ ਸੌਂਪਿਆ ਸੀ ਸਤਿਗੁਰੂ ਜੀ ਨੇ। ਪਹਿਲਾਂ ਪਹਿਲਾਂ ਤੇ ਸੰਗਤਾਂ ਆਪ ਹੀ ਆ ਕੇ ਦਸਵੰਧ ਦੇ ਜਾਂਦੀਆਂ ਸੀ। ਜਦੋਂ ਸਿੱਖੀ ਦਾ ਖਲਾਰਾ ਸਤਿਗੁਰੂ ਜੀ ਦੀ ਰਹਿਮਤ ਸਦਕਾ ਦੂਰ ਦੂਰ ਤੱਕ ਚਾਨਣ ਹੋ ਗਿਆ, ਪਸਾਰਾ ਪਸਰ ਗਿਆ, ਫਿਰ ਹੁਣ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਸੀ ਉਹਨਾਂ ਤੋਂ ਰੋਜ਼ ਨਹੀਂ ਸੀ ਆਇਆ ਜਾਂਦਾ। ਇਸ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਮਸੰਦ ਥਾਪੇ ਸੀ ਵੀ ਤੁਸੀਂ ਸਿੱਖੀ ਦਾ ਪ੍ਰਚਾਰ ਵੀ ਕਰਨਾ ਤੇ ਦਸਵੰਧ ਇਕੱਤਰ ਕਰਕੇ ਲੈ ਕੇ ਵੀ ਆਉਣਾ। ਤੇ ਇਹ ਹੱਕ ਦਿੱਤਾ ਸੀ ਮਸੰਦਾਂ ਨੂੰ ਗੁਰੂ ਜੀ ਨੇ ਵੀ ਜੇ ਤੁਹਾਨੂੰ ਕੋਈ ਲੋੜਵੰਦ ਨਜ਼ਰ ਆਵੇ, ਤੁਸੀਂ ਆਪ ਵੀ ਲੋੜਵੰਦਾਂ ਤੇ ਪੈਸਾ ਲਾ ਸਕਦੇ ਹੋ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦਾ ਹੈ। ਜਿੱਥੇ ਮਸੰਦ ਪੈਸੇ ਜਮ੍ਹਾਂ ਕਰਾਉਂਦੇ ਸੀ ਨਾ ਅੱਗੇ ਗੁਰਦੁਆਰਾ ਸਾਹਿਬ ਦੇ ਵਿੱਚ, ਸਾਰਾ ਹਿਸਾਬ ਕਿਤਾਬ ਦੱਸਦੇ ਸੀ, ਉੱਥੇ ਹੱਕ ਦਿੱਤਾ ਸੀ ਗੁਰੂ ਜੀ ਨੇ ਵੀ ਤੁਸੀਂ ਜਿੰਨਾ ਪੈਸਾ ਇੱਥੇ ਲੈ ਕੇ ਆਉਂਦੇ ਹੋ, ਜੇ ਤੁਹਾਨੂੰ ਕੋਈ ਲੋੜਵੰਦ ਨਜ਼ਰ ਆਉਂਦਾ ਤੁਸੀਂ ਸੇਵਾ ਕਰ ਸਕਦੇ ਹੋ। ਤੇ ਫਿਰ ਉਹ ਸਮਾਂ ਆਇਆ ਸੀ ਨਾ ਜਦੋਂ ਇਹਨਾਂ ਮਸੰਦਾਂ ਤੇ ਮਾਇਆ ਦਾ ਪ੍ਰਭਾਵ ਪਿਆ, ਸੰਗਤ ਦੀ ਨੇਕ ਕਮਾਈ ਦਾ ਪੈਸਾ ਦਸਵੰਧ ਗੁਰੂ ਦੀ ਗੋਦ ਵਿੱਚ ਲਿਆਉਣ ਦੀ ਬਜਾਏ, ਲੋੜਵੰਦਾਂ ਤੇ ਲਾਉਣ ਦੀ ਬਜਾਏ ਇਹ ਆਪਣੇ ਘਰ ਨੂੰ ਹੀ ਲਿਜਾਣ ਲੱਗ ਗਏ ਸੀ। ਆਪ ਤੇ ਦਸਵੰਧ ਕੀ ਕੱਢਣਾ ਸੀ, ਸੰਗਤ ਦਾ ਦਸਵੰਧ ਵੀ ਘਰਾਂ 'ਚ ਲੈ ਕੇ ਜਾਣ ਲੱਗ ਗਏ ਸੀ, ਜੋ ਵੀ ਸੰਗਤਾਂ ਭੇਟਾਵਾਂ ਦਿੰਦੀਆਂ ਸੀ। ਦਸਵੇਂ ਜਾਮੇ ਵਿੱਚ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਸੀ, ਸਮਾਂ ਸੀ ਨਾ ਜਦੋਂ ਆਨੰਦਾਂ ਦੀ ਪੁਰੀ ਦੇ ਵਿੱਚ ਭੰਡ ਆਏ ਸੀ, ਉਹਨਾਂ ਨੇ ਕਿਹਾ ਸੀ ਗੁਰੂ ਜੀ ਅਸੀਂ ਇੱਕ ਨਾਟਕ ਖੇਡਣਾ ਚਾਹੁੰਦੇ ਹਾਂ, ਜੇ ਆਪ ਜੀ ਦੀ ਇਜਾਜ਼ਤ ਹੋਵੇ ਅਸੀਂ ਕੁਝ ਪੇਸ਼ ਕਰਨਾ ਚਾਹੁੰਦੇ ਹਾਂ। ਗੁਰੂ ਪਿਤਾ ਜੀ ਨੇ ਆਗਿਆ ਦੇ ਦਿੱਤੀ। ਇਹਨਾਂ ਬੇਨਤੀ ਕੀਤੀ, ਕਹਿੰਦੇ ਤੁਸੀਂ ਵੀ ਵੇਖਣ ਆਇਓ। ਹੁਣ ਗੁਰੂ ਪਿਤਾ ਜੀ ਵੀ ਵੇਖਣ ਵਾਸਤੇ ਗਏ ਨੇ, ਸੰਗਤਾਂ ਵਿਰਾਜਮਾਨ ਨੇ, ਸੰਗਤਾਂ ਵੀ ਪਹੁੰਚ ਗਈਆਂ ਤੇ ਦੀਨ ਦੁਨੀਆ ਦੇ ਮਾਲਕ, ਪਾਤਸ਼ਾਹਾਂ ਦੇ ਪਾਤਸ਼ਾਹ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਜਾ ਬਿਰਾਜੇ। ਹੁਣ ਭੰਡਾਂ ਨੇ ਨਾਟਕ ਖੇਡਣਾ ਸ਼ੁਰੂ ਕੀਤਾ। ਭੰਡਾਂ ਦੇ ਵਿੱਚੋਂ ਕੁਝ ਭੰਡ ਨੇ ਜਿਹੜੇ ਮਸੰਦ ਬਣੇ ਨੇ, ਕੁਝ ਭੰਡ ਨੇ ਜਿਹੜੇ ਸਿੱਖ ਬਣੇ ਨੇ, ਸੰਗਤ ਬਣੇ ਨੇ। ਜਿਸ ਸਮੇਂ ਉਹ ਮਸੰਦ ਸੰਗਤ ਦੇ ਘਰ ਵਿੱਚ ਜਾਂਦੇ ਨੇ, ਨਾਟਕ ਵਿੱਚ ਵਿਖਾਇਆ ਜਾ ਰਿਹਾ ਹੈ, ਤੇ ਜਾ ਕੇ ਕਹਿੰਦੇ ਨੇ ਦਸਵੰਧ ਕੱਢੋ। ਸੰਗਤ ਨੂੰ ਤੇ ਪਤਾ ਹੈ ਗੁਰੂ ਜੀ ਦਾ ਬਚਨ ਹੈ ਦਸਵੰਧ ਕੱਢਣਾ, ਇਹ ਲਾਜ਼ਮੀ ਹੈ ਬਚਨ ਕਮਾਉਣਾ। ਸੰਗਤ ਬਣਦਾ ਦਸਵੰਧ ਆਪ ਹੀ ਕੱਢ ਕੇ ਦੇ ਦਿੰਦੀ ਸੀ। ਤੇ ਇਹ ਮੰਗ ਕਰਦੇ ਨੇ ਵੀ ਜ਼ਿਆਦਾ ਦਿਓ। ਜੇ ਉਹ ਨਹੀਂ ਦਿੰਦੇ, ਜੇ ਕਿਸੇ ਕੋਲ ਨਹੀਂ ਹੈ ਘਰ ਵਿੱਚ, ਇਹ ਕੁੱਟਮਾਰ ਕਰਦੇ ਨੇ।
ਵੇਖੋ, ਸੰਗਤਾਂ ਨੇ ਕਦੇ ਵੀ ਗੁਰੂ ਪਿਤਾ ਜੀ ਦੇ ਦਰਬਾਰ ਵਿੱਚ ਸ਼ਿਕਾਇਤ ਨਹੀਂ ਸੀ ਕੀਤੀ। ਕਿੰਨਾ ਪਿਆਰ ਕਰਦੇ ਸੀ ਗੁਰੂ ਜੀ ਦੇ ਨਾਲ, ਕਿਉਂਕਿ ਉਹ ਜਾਣਦੇ ਨੇ ਗੁਰੂ ਜੀ ਸਾਨੂੰ ਜੀਵਨ ਦਾਨ ਦੇਣ ਵਾਲੇ ਨੇ, ਸਾਨੂੰ ਤੇ ਲਤਾੜਿਆ ਹੋਇਆ ਸੀ, ਸਰਦਾਰੀਆਂ ਤੇ ਇਸ ਪਿਤਾ ਜੀ ਨੇ ਬਖਸ਼ੀਆਂ ਨੇ, ਇਸ ਘਰ ਵਿੱਚੋਂ, ਗੁਰੂ ਨਾਨਕ ਦੇ ਘਰ ਵਿੱਚੋਂ ਸਾਨੂੰ ਮਾਣ ਸਤਿਕਾਰ ਮਿਲਿਆ। ਕਦੇ ਵੀ ਸ਼ਿਕਾਇਤ ਨਹੀਂ ਸੀ ਕੀਤੀ। ਅੱਜ ਭੰਡ ਦੱਸ ਰਹੇ ਨੇ, ਫਿਰ ਇਹ ਕੁੱਟ ਮਾਰ ਕਰਦੇ ਨੇ, ਇੱਥੋਂ ਤੱਕ ਸ਼ਰਾਬਾਂ ਪੀਂਦੇ ਨੇ, ਨਸ਼ਾ ਕਰਦੇ ਨੇ, ਵੇਸਵਾਮਾਂ ਦੇ ਨਾਚ ਵੇਖਦੇ ਨੇ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਸਭ ਕੁਝ ਵੇਖਿਆ, ਇੱਕਦਮ ਵੀਰ ਰਸ ਦੇ ਵਿੱਚ ਆਉਂਦੇ ਨੇ, ਕਿਉਂਕਿ ਗੁਰੂ ਜੀ ਤੇ ਮਨੁੱਖਤਾ ਨੂੰ ਪਿਆਰ ਕਰਦੇ ਆ ਨਾ। ਮਨੁੱਖਤਾ ਦੇ ਲਈ, ਦੁਨੀਆ ਦੇ ਲਈ ਸਤਿਗੁਰੂ ਜੀ ਨੇ ਕੀ ਕੁਝ ਨਹੀਂ ਸਹਾਰਿਆ। ਕਦੇ ਦੁੱਖਾਂ ਦੀ ਪਰਵਾਹ ਨਹੀਂ ਕੀਤੀ। ਜ਼ਮੀਨ ਜਾਇਦਾਦ ਕਰਕੇ ਗੁਰੂ ਪਿਤਾ ਜੀ ਨੇ ਜੰਗਾਂ ਨਹੀਂ ਸੀ ਲੜੀਆਂ। ਇਤਿਹਾਸ ਕਹਿੰਦੇ ਜਿੰਨੇ ਵੀ ਨਗਰ ਗੁਰੂ ਪਿਤਾ ਜੀ ਨੇ ਵਸਾਏ ਆ ਨਾ, ਪਹਿਲੇ ਜਾਮੇ ਤੋਂ ਲੈ ਕੇ ਦਸਵੇਂ ਜਾਮੇ ਤੱਕ ਜਿੰਨੇ ਵੀ ਨਗਰ ਵਸਾਏ ਗਏ, ਸਾਰੀਆਂ ਜ਼ਮੀਨਾਂ ਮੁੱਲ ਖਰੀਦਦੇ ਰਹੇ ਨੇ ਗੁਰੂ ਪਿਤਾ ਜੀ, ਮੁੱਲ ਖਰੀਦ ਕੇ ਨਗਰ ਵਸਾਉਂਦੇ ਰਹੇ ਨੇ। ਜ਼ਮੀਨ ਜਾਇਦਾਦਾਂ ਪਿੱਛੇ ਰੌਲੇ ਨਹੀਂ ਸੀ, ਜੰਗਾਂ ਨਹੀਂ ਸੀ, ਮਨੁੱਖਤਾ ਦੇ ਲਈ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਜੰਗਾਂ ਸੀ। ਜਿਸ ਮਨੁੱਖਤਾ ਨੂੰ, ਜਿਨ੍ਹਾਂ ਸਿੱਖਾਂ ਨੂੰ ਗੁਰੂ ਜੀ ਇੰਨਾ ਪਿਆਰ ਕਰਦੇ ਨੇ, ਉਹਨਾਂ ਨਾਲ ਮਸੰਦ ਇੰਨਾ ਦੁਰਵਿਹਾਰ ਕਰਦੇ ਨੇ। ਗੁਰੂ ਜੀ ਨੇ ਉਸੇ ਸਮੇਂ ਹੁਕਮ ਕਰ ਦਿੱਤਾ, ਇਹਨਾਂ ਮਸੰਦਾਂ ਨੂੰ ਦਾੜੀਆਂ ਤੋਂ ਫੜ ਕੇ ਘੜੀਸ ਕੇ ਲਿਆਂਦਾ ਜਾਵੇ। ਹੁਣ ਇਲਾਕੇ ਦੀਆਂ ਸੰਗਤਾਂ ਆਪੋ ਆਪਣੇ ਮਸੰਦਾਂ ਨੂੰ ਲੈ ਕੇ ਆ ਰਹੀਆਂ ਨੇ ਦਾੜੀਆਂ ਤੋਂ ਫੜ ਕੇ ਘੜੀਸ ਕੇ। ਕਹਿੰਦੇ ਇੱਕ ਭਾਈ ਫੇਰੂ ਜੀ ਨਾ ਮਸੰਦਾਂ ਦੇ ਵਿੱਚੋਂ ਇੱਕ ਮਸੰਦ ਸਨ ਭਾਈ ਫੇਰੂ ਜੀ। ਗੁਰੂ ਜੀ ਦਾ ਹੁਕਮ ਸੰਗਤਾਂ ਨੂੰ ਪਤਾ ਲੱਗਿਆ, ਸੰਗਤ ਇਹਨਾਂ ਦੇ ਕੋਲ ਵੀ ਆਈ, ਪਰ ਕਿਸੇ ਦੀ ਹਿੰਮਤ ਨਾ ਪਈ ਭਾਈ ਫੇਰੂ ਜੀ ਦੀ ਦਾੜੀ ਨੂੰ ਖਿੱਚਿਆ ਜਾਵੇ। ਕਿਸੇ ਦੀ ਹਿੰਮਤ ਵੀ ਨਾ ਪਈ, ਕਿਉਂਕਿ ਇਹ ਦਸਵੰਦ ਸਹੀ ਢੰਗ ਨਾਲ ਵਰਤਦੇ ਸੀ, ਕਦੇ ਆਪਣੇ ਘਰ ਨਹੀਂ ਸੀ ਲੈ ਕੇ ਗਏ। ਲੋੜਵੰਦਾਂ ਲਈ ਲੰਗਰ ਲਾਉਂਦੇ ਸੀ, ਕਿਸੇ ਦੇ ਕੱਪੜੇ ਪਾਟੇ ਸੀ ਉਹਨੂੰ ਦਸਵੰਧ ਦਿੰਦੇ ਸੀ, ਕਿਸੇ ਨੇ ਆਪਣਾ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੁੰਦਾ ਸੀ ਉਹਨੂੰ ਮਦਦ ਦਿੰਦੇ ਸੀ। ਹੁਣ ਜਦੋਂ ਕਿਸੇ ਨੇ ਵੀ ਇਹਨਾਂ ਦੀ ਦਾੜੀ ਨੂੰ ਹੱਥ ਨਹੀਂ ਪਾਇਆ, ਇਤਿਹਾਸ ਕਹਿੰਦਾ ਇਹਨਾਂ ਨੇ ਆਪਣੀ ਦਾੜੀ ਆਪ ਹੀ ਫੜ ਲਈ। ਹੁਣ ਆਪਣੀ ਦਾੜੀ ਨੂੰ ਫੜ ਕੇ ਪਹੁੰਚ ਗਏ ਆਨੰਦਾਂ ਦੀ ਪੁਰੀ ਵਿੱਚ। ਦਸ਼ਮੇਸ਼ ਪਿਤਾ ਜੀ ਦਾ ਦਰਬਾਰ ਸਜਿਆ। ਸਜੇ ਦਰਬਾਰ ਦੇ ਵਿੱਚ ਨਾ ਆਪਣੀ ਦਾੜੀ ਆਪ ਹੀ ਫੜ ਕੇ ਹਜ਼ੂਰੀ ਚ ਆ ਕੇ ਕਹਿੰਦੇ ਨੇ, ਗੁਰੂ ਜੀ ਮੇਰਾ ਦਾੜਾ ਵੀ ਹਾਜ਼ਰ ਹੈ, ਮੇਰੇ ਲਈ ਕੀ ਹੁਕਮ ਹੈ?
ਸਤਿਗੁਰੂ ਜੀ ਇੱਕਦਮ ਤਖਤ ਤੋਂ ਉੱਠੇ, ਭਾਈ ਫੇਰੂ ਜੀ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਕਹਿੰਦੇ ਤੁਹਾਡੀ ਦਾੜ੍ਹੀ ਖਿੱਚਣ ਯੋਗ ਨਹੀਂ ਭਾਈ ਫੇਰੂ ਜੀ, ਤੁਹਾਡੀ ਦਾੜ੍ਹੀ ਤੇ ਸਤਿਕਾਰ ਯੋਗ ਹੈ। ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਜਿਹੜੇ ਬਾਕੀ ਮਸੰਦ ਸੀ ਨਾ, ਉਹਨਾਂ ਉੱਤੇ ਤੇਲ ਪਵਾ ਕੇ ਗੁਰੂ ਜੀ ਨੇ ਅੱਗ ਲਵਾਤੀ ਸੀ। ਅੱਜ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਸੰਦਾਂ ਵਾਲਾ ਖੂਹ ਇਹ ਦੱਸ ਰਿਹਾ ਹੈ, ਜਿਹੜੇ ਗੁਰੂ ਦੀ ਸੰਗਤ ਦਾ ਪੈਸਾ ਹੜੱਪ ਕਰਦੇ ਆ ਨਾ, ਉਹ ਕਦੇ ਬਖਸ਼ੇ ਨਹੀਂ ਜਾਂਦੇ। ਹੁਣ ਜਦੋਂ ਭਾਈ ਫੇਰੂ ਜੀ ਨੂੰ ਸਤਿਕਾਰ ਮਿਲਿਆ, ਕੋਲ ਬੈਠਾ ਮੁਨੀਮ ਕਹਿੰਦਾ, ਗੁਰੂ ਜੀ ਇਹਦਾ ਦਸਵੰਧ ਵੀ ਨਹੀਂ ਸੀ ਆਇਆ ਕਦੇ, ਆ ਵੇਖੋ ਮੇਰੇ ਖਾਤੇ 'ਚ, ਵਹੀ ਖਾਤੇ 'ਚ ਕਿਤੇ ਲਿਖਿਆ ਨਹੀਂ ਹੋਇਆ, ਇਹਨਾਂ ਨੇ ਤਾਂ ਆਪ ਨਹੀਂ ਕਦੇ ਭੇਜਿਆ ਦਸਵੰਧ। ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿੰਦੇ ਨੇ, ਇਹਦੀ ਲਿਖਤ ਤੇਰੇ ਵਹੀ ਖਾਤੇ ਵਿੱਚ ਲਿਖੀ ਨਹੀਂ ਮਿਲਣੀ, ਜੋ ਜੋ ਇਹਦਾ ਹਿਸਾਬ ਕਿਤਾਬ ਹੈ ਨਾ, ਉਹ ਇੱਥੇ ਲਿਖਿਆ ਨਹੀਂ ਮਿਲਣਾ, ਇਹਦਾ ਹਿਸਾਬ ਕਿਤਾਬ ਤਾਂ ਮੇਰਾ ਮੇਰੇ ਦਿਲ ਉੱਤੇ ਲਿਖਿਆ ਹੋਇਆ ਹੈ। ਇਹ ਤੇ ਸਿੱਧਾ ਹੀ ਭੇਜ ਦਿੰਦਾ ਸੀ, ਜਦੋਂ ਲੰਗਰ ਲਾਉਂਦਾ ਸੀ ਨਾ ਲੋੜਵੰਦਾਂ ਦੇ ਲਈ, ਹੋਰ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਸੀ, ਇਹ ਤੇ ਸਿੱਧਾ ਦਸਵੰਧ ਸਿੱਧੀ ਹਾਜ਼ਰੀ ਲਵਾ ਦਿੰਦਾ ਸੀ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦਾ ਹੈ। ਵੇਖੋ, ਇਸ ਸਾਖੀ ਵਿੱਚੋਂ ਸਿੱਖਿਆ ਮਿਲਦੀ ਹੈ ਨਾ, ਦਸਵੰਧ ਕੱਢਣਾ ਤੇ ਜੇ ਕੋਈ ਦਸਵੰਧ ਕੱਢਦਾ, ਉਸ ਦਸਵੰਧ ਦੀ ਸਹੀ ਵਰਤੋਂ ਕਰਨੀ ਆ। ਤੇ ਤੀਜੀ ਗੱਲ, ਕਿਸੇ ਦੂਜੇ ਨੂੰ ਵੇਖ ਕੇ ਆਪਣੇ ਕਰਮ ਵਿਗਾੜਨੇ ਨਹੀਂ। ਹੁਣ ਜੇ ਭਾਈ ਫੇਰੂ ਜੀ ਵੀ ਸੋਚ ਲੈਂਦੇ ਵੀ ਆਹ ਵੇਖੋ ਬਾਕੀ ਮਸੰਦ ਤੇ ਘਰਾਂ ਨੂੰ ਲੈ ਜਾਂਦੇ ਨੇ, ਮੈਂ ਇਕੱਲਾ ਹੀ ਆ ਜਿਹੜਾ ਲੈ ਕੇ ਨਹੀਂ ਜਾਂਦਾ, ਮੈਂ ਵੀ ਲੈ ਜਿਆ ਕਰਾਂ, ਫਿਰ ਕੀ ਫਰਕ ਪੈਣ ਲੱਗਿਆ, ਸਾਰੇ ਲਈ ਜਾਂਦੇ ਨੇ। ਪਰ ਨਹੀਂ, ਉਹਨਾਂ ਨੇ ਆਪਣੇ ਕਰਮ ਠੀਕ ਰੱਖੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕਰਮਾਂ ਦਾ ਹਿਸਾਬ ਹੁੰਦਾ। ਗੁਰੂ ਜੀ ਤਾਂ ਕਰਮਾਂ ਨੂੰ ਜਾਣਦੇ ਆ ਨਾ, ਕਿਤੇ ਇਹ ਨਾ ਨਾ ਹੋਵੇ ਵੀ ਬਾਹਰ ਕੁਛ ਹੋਰ ਹੈ ਤੇ ਅੰਦਰ ਕੁਛ ਹੋਰ ਹੈ। ਰਹਿਤ ਅਵਰ ਕਿਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪਰਬੀਨ, ਬਾਹਰ ਭੇਖ ਨਾ ਕਾਹੂ ਭੀਨ। ਅੰਦਰ ਨੂੰ ਜਾਣਦੇ ਗੁਰੂ ਜੀ, ਭਾਈ ਫੇਰੂ ਜੀ ਦੇ ਅੰਦਰ ਨੂੰ ਜਾਣਦੇ ਨੇ, ਤਾਂ ਹੀ ਸਤਿਕਾਰ ਮਿਲਿਆ, ਤਾਂ ਹੀ ਪਿਆਰ ਮਿਲਿਆ। ਸੋ ਕੋਸ਼ਿਸ਼ ਕਰੀਏ ਆਪਾਂ ਵੀ ਦਸਵਾਂ ਹਿੱਸਾ, ਵੇਖੋ ਇਹ ਦਸਵੰਧ ਦੀ ਮਰਿਆਦਾ ਤੇ ਏਡੀ ਵੱਡੀ ਮਰਿਆਦਾ ਹੈ। ਮੇਰੇ ਗੱਲ ਧਿਆਨ ਚ ਆ ਗਈ, ਕਹਿ ਦੇਵਾਂ, ਇਸ ਮਰਿਆਦਾ ਦੇ ਕਰਕੇ ਗੁਰੂ ਜੀ ਦੀ ਪਹਿਚਾਣ ਹੋ ਗਈ। ਆਪ ਜੀ ਨੂੰ ਯਾਦ ਆ ਗਿਆ ਹੋਣਾ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਅਰਦਾਸ ਕੀਤੀ ਸੀ ਨਾ, ਬੇੜਾ ਪਾਰ ਲੱਗ ਜਾਵੇ। ਅਰਦਾਸ ਪ੍ਰਵਾਨ ਹੋਈ ਸ਼ੁਕਰਾਨਾ ਕਰਨ ਦੇ ਲਈ।
ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ, ਨਾਲ ਦਸਵੰਧ ਵੀ ਲੈ ਕੇ ਆਏ ਨੇ। ਇਹਨਾਂ ਦੇ ਬੇੜੇ ਚੱਲਦੇ ਸੀ, ਹਰ ਸਾਲ ਦਸਵੰਧ ਲੈ ਕੇ ਆਉਂਦੇ ਸੀ, ਹਰ ਵਾਰੀ ਦਸਵੰਧ ਕੱਢਦੇ ਸੀ। ਹੁਣ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ, ਪਤਾ ਲੱਗਿਆ ਗੁਰੂ ਹਰਕ੍ਰਿਸ਼ਨ ਜੀ ਤਾਂ ਦਿੱਲੀ ਦੇ ਵਿੱਚ ਨੇ। ਦਿੱਲੀ ਵੱਲ ਚਾਲੇ ਪਾ ਦਿੱਤੇ। ਜਦੋਂ ਦਿੱਲੀ ਗਏ, ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਬਾਲਾ ਪ੍ਰੀਤਮ ਅਸ਼ਟਮ ਬਲਵੀਰਾ ਜੋਤੀ ਜੋਤ ਸਮਾ ਗਏ ਤੇ ਕਹਿ ਗਏ ਬਾਬਾ ਬਕਾਲੇ, ਇੱਕ ਰਮਜ ਦੇ ਦਿੱਤੀ, ਬਾਬਾ ਬਕਾਲੇ ਦੀ ਧਰਤੀ ਤੇ ਹੈ, ਜਿਹਨੂੰ ਅੱਜ ਆਪਾਂ ਬਾਬਾ ਬਕਾਲਾ ਸਾਹਿਬ ਕਹਿੰਦੇ ਆ। ਹੁਣ ਜਦੋਂ ਇੱਥੋਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਤੁਰਦੇ ਆ ਨਾ, ਵੇਖੋ ਦਿੱਲੀ ਤੋਂ ਤੁਰੇ, ਬਕਾਲੇ ਦੀ ਧਰਤੀ ਤੇ ਆਉਣਾ, ਬਾਬਾ ਬਕਾਲੇ ਦੀ ਧਰਤੀ ਤੇ ਲਗਭਗ ਪੰਜ ਮਹੀਨੇ ਲੱਗੇ ਆਉਂਦਿਆਂ ਆਉਂਦਿਆਂ। ਇੰਨੇ ਨੂੰ ਬਹੁਤ ਪਖੰਡੀ ਗੁਰੂ ਬਣ ਕੇ ਬੈਠ ਗਏ ਵੀ ਅਸੀਂ ਗੁਰੂ ਆ, ਸਾਡੇ ਬਾਰੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਕਿਹਾ। ਮੰਜੀਆਂ ਲਾ ਲਈਆਂ, ਆਪੋ ਆਪਣੇ ਮਸੰਦ ਛੱਡ ਦਿੱਤੇ, ਏਜੰਟ ਛੱਡ ਦਿੱਤੇ ਕਹਿ ਲਈਏ। ਜਦੋਂ ਵੀ ਕੋਈ ਇਸ ਧਰਤੀ ਤੇ ਆਉਂਦਾ ਹੈ, ਇਹਨਾਂ ਪਖੰਡੀਆਂ ਦੇ ਏਜੰਟ ਪਹਿਲਾਂ ਹੀ ਉਹਨਾਂ ਨੂੰ ਲੈ ਕੇ ਆਉਂਦੇ ਵੀ ਸਾਡੇ ਵਾਲਾ ਅਸਲੀ ਆ, ਇੱਧਰ ਆਓ। ਹੁਣ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਪਹੁੰਚੇ, ਨਾਲ ਇਹਨਾਂ ਦਾ ਪਰਿਵਾਰ ਹੈ, ਨਾਲ ਕੁਝ ਸਿੱਖ ਵੀ ਨੇ, ਇਹਨਾਂ ਦੇ ਨਾਲ ਵੀ ਉਹੀ ਹੋਇਆ। ਜਿਹੜੇ ਨਕਲੀ ਗੁਰੂ ਬਣ ਕੇ ਬੈਠੇ ਸੀ, ਜਿਨ੍ਹਾਂ ਨੇ ਮੰਜੀਆਂ ਲਾਈਆਂ ਸੀ, ਉਹ ਕਹਿੰਦੇ ਸਾਡੇ ਵਾਲੇ ਕੋਲ ਆਓ, ਇਹ ਅਸਲੀ ਆ। ਦੂਜਾ ਕਹਿੰਦੇ ਨਹੀਂ, ਸਾਡੇ ਵਾਲਾ ਅਸਲੀ ਆ। ਤਾਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਅਰਦਾਸ ਕੀਤੀ, ਮੇਰੇ ਸਤਿਗੁਰੂ ਜੀਓ, ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਹੈ ਕਿ ਮੈਂ ਆਪ ਜੀ ਦੀ ਪਹਿਚਾਣ ਕਰ ਸਕਾਂ।